ਮੰਗੀ ਜਾਂਦੇ ਆ, ਅਗਲੇ ਚੰਡੀਗੜ੍ਹ ਵੀ ਖੋਲ੍ਹਣਗੇ ਫਿਰਦੇ ਨੇ।
ਤਾਂ ਦੇਖ ਸਕਦੇ ਹੋ ਤੁਸੀਂ, ਹੁਣ ਵਿਦਿਆਰਥੀਆਂ ਨੂੰ ਇੱਕ ਜਿਹੜੀ ਹੈ
ਇੱਕ ਸੌ ਇਕੱਤੀ ਕਨਸਟੀਟਿਊਸ਼ਨਲ
ਸ਼ਾਰਟ ਮੂਵੀ ਦਿਖਾਈ ਗਈ ਹੈ, ਕਿਸ ਤਰ੍ਹਾਂ ਪਾਣੀਆਂ ਦੀ Punjab ਦੇ ਦੀ ਲੁੱਟ ਹੋਈ ਹੈ, ਕਿਸ ਤਰ੍ਹਾਂ ਇਹ ਸਰਕਾਰਾਂ ਆਪਣੇ ਨਿੱਜੀ ਮਫਾਦ ਦੇ ਲਈ ਆਪਸ ਦੇ ਵਿੱਚ ਸੂਬਿਆਂ ਨੂੰ ਲੜਾਉਂਦੀਆਂ ਨੇ। ਤਾਂ ਹੁਣ ਡਾਕੂਮੈਂਟਰੀ ਤੋਂ ਬਾਅਦ ਵਿੱਚ ਗਜਰੇਲੇ ਦਾ ਲੰਗਰ ਜਿਹੜਾ ਚੱਲ ਰਿਹਾ, ਤਾਂ ਗੁਲਾਬ ਜਾਮਣਾਂ ਦਾ ਲੰਗਰ ਵੀ ਲੱਗੂਗਾ, ਪ੍ਰਸ਼ਾਦਾ ਪਾਣੀ ਵੀ ਚੱਲ ਰਿਹਾ, ਦੁੱਧ ਚੱਲ ਰਿਹਾ ਛੁਹਾਰਿਆਂ ਵਾਲਾ। ਇਸ ਪ੍ਰੋਟੈਸਟ ਦੇ ਵਿੱਚ ਬਹੁਤ ਹੀ ਪੀਸਫੁਲੀ ਪ੍ਰੋਟੈਸਟ ਜਿਹੜਾ ਚੱਲ ਰਿਹਾ। ਤਾਂ ਹੁਣ ਇੱਕ ਜਿਹੜਾ ਮਾਰਚ ਆ ਉਹ ਕੱਢਿਆ ਜਾਊਗਾ ਯੂਨੀਵਰਸਿਟੀ ਦੀ ਮਾਰਕੀਟ ਤੱਕ। ਪੀਯੂ ਬਚਾਓ ਮੋਰਚੇ ਦੀ ਜਿਹੜੀ ਇਹ ਇੱਕ ਆਪਾਂ ਕਹਿ ਸਕਦੇ ਹਾਂ ਮਾਰਚ ਹੈ, ਉਹ ਜਾਊਗਾ। ਹੁਣ ਨਾਅਰੇਬਾਜ਼ੀ ਜਿਹੜੀ ਕਰ ਰਹੇ ਸਟੂਡੈਂਟ।
ਤਾਂ ਲੜਾਈ ਆਪਣੀ ਵੱਡੀ ਹੋਈ ਜਾਂਦੀ ਹੈ, ਨਾਰੇ ਆਪਣੇ ਵੱਡੇ ਹੋਈ ਜਾਂਦੇ ਨੇ। ਸਾਰੇ ਸੱਜਣਾਂ ਨੂੰ ਇੱਧਰੋਂ ਅਪੀਲ ਹੈ, ਮੈਨੂੰ ਸਖਤੀ ਕਰ ਮਾੜੀ ਜੀ, ਤੇਰੀ ਚੱਲਦੀ ਨਹੀਂ ਮੈਨੂੰ ਲੱਗਦਾ। ਮੋਨੂ ਸਨੇਟੇ ਪਿੰਡ ਗੱਲਾਂ ਆਉਂਦੀਆਂ ਨੇ ਤੇ ਮੋਨੂ ਨੇ ਲੰਗਰ ਵਾਲੀ ਡਿਊਟੀ ਵੱਡੇ ਪੱਧਰ ਤੇ ਸਾਂਭੀ ਹੋਈ ਆ, ਤੇ ਸਨੇਟੇ ਪਿੰਡ ਵਾਲਿਆਂ ਨੂੰ ਮਾਣ ਆ ਗੱਭਰੂ ਤੇ। ਤੇ ਪੰਮੇ ਵੀਰ ਹੋਰਾਂ ਨੂੰ ਬੇਨਤੀ ਆ, ਬਾਸ ਹੋਰਾਂ ਨੂੰ ਕਿ ਯਾਰ ਲੰਗਰ ਵਾਲੀ ਗੱਡੀ ਹੌਲੀ ਕਰ ਲਓ, ਤੇ ਜਿਹੜੇ ਵੀਰ ਸਾਡੇ ਇੱਥੇ ਖੜੇ ਨੇ ਉਹਨਾਂ ਨੂੰ ਬੇਨਤੀ ਹੈ ਕਿ ਉਰਲੇ ਪਾਸੇ ਨੂੰ ਆ ਜਾਓ। ਹਾਂਜੀ ਹਾਂਜੀ ਮਾਰਕੀਟ ਤੱਕ ਆਪਾਂ ਦੱਸ ਕੇ ਆਉਣਾ। ਤੇ ਦੋਸਤੋ, ਦੂਏ ਪਾਸੇ ਨੂੰ ਇਹ ਵੀ ਦੱਸ ਦਈਏ ਕਿ ਇੱਕ ਪਾਸੇ ਤਾਂ ਆਪਣੇ ਤੋਂ ਚੰਡੀਗੜ੍ਹ ਖੋਹਣ ਦੀ ਗੱਲ ਚੱਲਦੀ ਆ, ਦੂਜੇ ਪਾਸੇ ਪੀਯੂ ਪ੍ਰਸ਼ਾਸਨ ਕਹਿੰਦਾ ਵੀ ਜੇ ਸੈਂਟਰ ਦੀ ਗਵਰਨਮੈਂਟ ਬਦਖੋਰੀਆਂ ਕਰਦੀ ਆ ਤਾਂ ਅਸੀਂ ਵੀ ਪਿੱਛੇ ਨਹੀਂ ਰਹਿ ਸਕਦੇ। ਪੀਯੂ ਪ੍ਰਸ਼ਾਸਨ ਨੂੰ ਤੁਹਾਨੂੰ ਪਿਛਲੇ ਦਿਨੀ ਪਤਾ ਹੋਇਆ ਕਿ ਕੁਝ ਸਟੂਡੈਂਟਾਂ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਸੀ ਕਿ ਹਰਿਆਣੇ ਦੇ ਕਾਲਜ ਅਫੀਲੀਏਟ ਕਰੇ ਜਾਣ ਤੇ ਸੈਨੇਟ ਸਾਡੀ ਹਿੱਸੇਦਾਰੀ ਵਧਾਈ ਜਾਵੇ। ਉਹਨੂੰ ਲੈ ਕੇ ਪੀਯੂ ਵਾਲਿਆਂ ਨੇ ਕਮੇਟੀ ਵੀ ਬਣਾਤੀ, ਪੀਯੂ ਵਾਲਿਆਂ ਨੇ ਕਮੇਟੀ ਬਣਾ ਕੇ ਮੀਟਿੰਗਾਂ ਵੀ ਕਰ ਲਈਆਂ, ਤੇ ਵਾਈਸ ਚਾਂਸਲਰ ਕਹਿ ਰਹੀ ਹੈ ਕਿ ਸਾਨੂੰ ਉਹਦੇ ਨਾਰੇ ਤੁਹਾਡੇ ਸਮਝ ਨਹੀਂ ਆਏ, ਤਾਂ ਨਾਰਾ ਜ਼ੋਰ ਨਾਲ ਲਾਉਣਾ, ਵਾਈਸ ਚਾਂਸਲਰ ਦੇ ਕੰਨਾਂ 'ਚ ਪਹੁੰਚਣਾ ਚਾਹੀਦਾ। ਮਿੱਠੀ ਧੁੰਨ ਰਬਾਬ ਦੀ
ਯੂਨੀਵਰਸਿਟੀ Punjab ਦੀ,
ਮਿੱਠੀ ਧੁੰਨ ਰਬਾਬ ਦੀ।
Punjab University Punjab ਦੀ।
ਪਤਾ ਨਹੀਂ ਯਾਰ ਮੈਨੂੰ ਤੁਹਾਡੀ ਬਾਤ ਸੁਣ ਰਹੀ ਜਾਂ ਤੁਸੀਂ ਨਾਰਾ ਨਹੀਂ ਚਲਾ ਰਹੇ। ਦਰਸ਼ੋ, ਐ ਤਾਂ ਗੱਲ ਬਣਨੀ ਨਹੀਂ, ਤੂੰ ਐ ਕਰੋ ਪਰਲਾ ਪਾਸਾ ਦੂਰ ਕਰ। ਵੀਰੋ, ਇੱਧਰ ਨੂੰ ਆ ਜਾਓ। ਦੇਖੋ, ਸਨੇਟੇ ਨੇ ਮੈਨੂੰ ਹੱਥ ਜੋੜੀ ਜਾਂਦਾ, ਵੱਡੀ ਗੱਲ ਆ। ਕਹਿਣ ਨੂੰ ਕਹਿ ਦਈਏ ਦਸ ਕਰੋੜ ਦਾ ਕੀ ਲਾਗ ਲੈਣਾ। ਤੇ ਬਹਾਲ ਕਰੋ, ਬਹਾਲ ਕਰੋ Punjab ਯੂਨੀਵਰਸਿਟੀ Punjab ਦੀ, Punjab ਯੂਨੀਵਰਸਿਟੀ Punjab ਦੀ। ਬਹਾਲ ਕਰੋ, ਬਹਾਲ ਕਰੋ। ਬੰਦ ਹੈ, ਬੰਦ ਹੈ, ਬੰਦ ਹੈ, ਬੰਦ ਹੈ।
ਚੰਡੀਗੜ੍ਹ Punjab ਦਾ,
ਚੰਡੀਗੜ੍ਹ Punjab ਦਾ। ਚਲੋ
Punjab University Punjab ਦੀ।
ਚੱਲ ਚੱਲ ਤੇਰੇ ਚੱਲ।
ਬਹਾਲ ਕਰੋ, ਬਹਾਲ ਕਰੋ। ਮਿੱਠੀ ਤੋਂ ਨਿਰਵਾਹ ਦੀ Punjab University Punjab ਦੀ, ਮਿੱਠੀ ਤੋਂ ਨਿਰਵਾਹ Punjab University Punjab ਦੀ।
ਇੱਧਰ ਵਾਲੀ ਸਾਈਡ ਆ।
ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਆਰਐਸਐਸ ਬੀਜੇਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹ ਮੇਰੇ ਕੋਲ ਫੜਾ, ਇਹ ਮੇਰੇ ਕੋਲ।
ਮੰਗੀ ਜਾਂਦੇ ਆ, ਅਗਲੇ ਚੰਡੀਗੜ੍ਹ ਵੀ ਖੋਲ੍ਹਣਗੇ ਫਿਰਦੇ ਨੇ।
ਤਾਂ ਦੇਖ ਸਕਦੇ ਹੋ ਤੁਸੀਂ, ਹੁਣ ਵਿਦਿਆਰਥੀਆਂ ਨੂੰ ਇੱਕ ਜਿਹੜੀ ਹੈ
ਉੱਨੀ ਸੌ ਇਕੱਤੀ ਕਨਸਟੀਟਿਊਸ਼ਨਲ
ਸ਼ਾਰਟ ਮੂਵੀ ਦਿਖਾਈ ਗਈ ਹੈ, ਕਿਸ ਤਰ੍ਹਾਂ ਪਾਣੀਆਂ ਦੀ Punjab ਦੇ ਦੀ ਲੁੱਟ ਹੋਈ ਹੈ, ਕਿਸ ਤਰ੍ਹਾਂ ਇਹ ਸਰਕਾਰਾਂ ਆਪਣੇ ਨਿੱਜੀ ਮਫਾਦ ਦੇ ਲਈ ਆਪਸ ਦੇ ਵਿੱਚ ਸੂਬਿਆਂ ਨੂੰ ਲੜਾਉਂਦੀਆਂ ਨੇ। ਤਾਂ ਹੁਣ ਡਾਕੂਮੈਂਟਰੀ ਤੋਂ ਬਾਅਦ ਵਿੱਚ ਗਜਰੇਲੇ ਦਾ ਲੰਗਰ ਜਿਹੜਾ ਚੱਲ ਰਿਹਾ, ਤਾਂ ਗੁਲਾਬ ਜਾਮਣਾਂ ਦਾ ਲੰਗਰ ਵੀ ਲੱਗੂਗਾ, ਪ੍ਰਸ਼ਾਦਾ ਪਾਣੀ ਵੀ ਚੱਲ ਰਿਹਾ, ਦੁੱਧ ਚੱਲ ਰਿਹਾ ਛੁਹਾਰਿਆਂ ਵਾਲਾ। ਇਸ ਪ੍ਰੋਟੈਸਟ ਦੇ ਵਿੱਚ ਬਹੁਤ ਹੀ ਪੀਸਫੁਲੀ ਪ੍ਰੋਟੈਸਟ ਜਿਹੜਾ ਚੱਲ ਰਿਹਾ। ਤਾਂ ਹੁਣ ਇੱਕ ਜਿਹੜਾ ਮਾਰਚ ਆ ਉਹ ਕੱਢਿਆ ਜਾਊਗਾ ਯੂਨੀਵਰਸਿਟੀ ਦੀ ਮਾਰਕੀਟ ਤੱਕ। ਪੀਯੂ ਬਚਾਓ ਮੋਰਚੇ ਦੀ ਜਿਹੜੀ ਇਹ ਇੱਕ ਆਪਾਂ ਕਹਿ ਸਕਦੇ ਹਾਂ ਮਾਰਚ ਹੈ, ਉਹ ਜਾਊਗਾ। ਹੁਣ ਨਾਅਰੇਬਾਜ਼ੀ ਜਿਹੜੀ ਕਰ ਰਹੇ ਸਟੂਡੈਂਟ।
ਤਾਂ ਲੜਾਈ ਆਪਣੀ ਵੱਡੀ ਹੋਈ ਜਾਂਦੀ ਹੈ, ਨਾਰੇ ਆਪਣੇ ਵੱਡੇ ਹੋਈ ਜਾਂਦੇ ਨੇ। ਸਾਰੇ ਸੱਜਣਾਂ ਨੂੰ ਇੱਧਰੋਂ ਅਪੀਲ ਹੈ, ਮੈਨੂੰ ਸਖਤੀ ਕਰ ਮਾੜੀ ਜੀ, ਤੇਰੀ ਚੱਲਦੀ ਨਹੀਂ ਮੈਨੂੰ ਲੱਗਦਾ। ਮੋਨੂ ਸਨੇਟੇ ਪਿੰਡ ਗੱਲਾਂ ਆਉਂਦੀਆਂ ਨੇ ਵੀ ਮੋਨੂ ਨੇ ਲੰਗਰ ਵਾਲੀ ਡਿਊਟੀ ਵੱਡੇ ਪੱਧਰ ਤੇ ਸਾਂਭੀ ਹੋਈ ਆ ਤੇ ਸਨੇਟੇ ਪਿੰਡ ਵਾਲਿਆਂ ਨੂੰ ਮਾਣ ਆ ਗੱਭਰੂ ਤੇ। ਤੇ ਪੰਮੇ ਵੀਰ ਹੋਰਾਂ ਨੂੰ ਬੇਨਤੀ ਆ, ਬਾਦ ਹੋਰਾਂ ਨੂੰ ਕਿ ਯਾਰ ਲੰਗਰ ਵਾਲੀ ਗੱਡੀ ਹੌਲੀ ਕਰ ਲਓ ਤੇ ਜਿਹੜੇ ਵੀਰ ਸਾਡੇ ਇੱਥੇ ਖੜੇ ਨੇ ਉਹਨਾਂ ਨੂੰ ਬੇਨਤੀ ਹੈ ਕਿ ਉਰਲੇ ਪਾਸੇ ਨੂੰ ਆ ਜਾਓ। ਹਾਂਜੀ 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 ਮਾਰਕੀਟ ਤੱਕ ਆਪਾਂ ਦੱਸ ਕੇ ਆਉਣਾ। ਤੇ ਦੋਸਤੋ, ਦੂਏ ਪਾਸੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਇੱਕ ਪਾਸੇ ਤਾਂ ਆਪਣੇ ਤੋਂ ਚੰਡੀਗੜ੍ਹ ਖੋਹਣ ਦੀ ਗੱਲ ਚੱਲਦੀ ਆ, ਦੂਜੇ ਪਾਸੇ ਪੀਯੂ ਪ੍ਰਸ਼ਾਸਨ ਕਹਿੰਦਾ ਵੀ ਜੇ ਸੈਂਟਰ ਦੀ ਗਵਰਨਮੈਂਟ ਬਦਖੋਰੀਆਂ ਕਰਦੀ ਆ ਤਾਂ ਅਸੀਂ ਵੀ ਪਿੱਛੇ ਨਹੀਂ ਰਹਿ ਸਕਦੇ। ਪੀਯੂ ਪ੍ਰਸ਼ਾਸਨ ਨੂੰ ਤੁਹਾਨੂੰ ਪਿਛਲੇ ਦਿਨੀ ਪਤਾ ਹੋਇਆ ਕਿ ਕੁਝ ਸਟੂਡੈਂਟਾਂ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਸੀ ਕਿ ਹਰਿਆਣੇ ਦੇ ਕਾਲਜ ਅਫੀਲੀਏਟ ਕਰੇ ਜਾਣ ਤੇ ਸੈਨੇਟ ਸਾਡੀ ਹਿੱਸੇਦਾਰੀ ਵਧਾਈ ਜਾਵੇ। ਉਹਨੂੰ ਲੈ ਕੇ ਪੀਯੂ ਵਾਲਿਆਂ ਨੇ ਕਮੇਟੀ ਵੀ ਬਣਾਤੀ, ਪੀਯੂ ਵਾਲਿਆਂ ਨੇ ਕਮੇਟੀ ਬਣਾ ਕੇ ਮੀਟਿੰਗਾਂ ਵੀ ਕਰ ਲਈਆਂ ਤੇ ਵਾਈਸ ਚਾਂਸਲਰ ਕਹਿ ਰਹੀ ਹੈ ਕਿ ਸਾਨੂੰ ਉਹਨੇ ਨਾਰੇ ਤੁਹਾਡੇ ਸਮਝ ਨਹੀਂ ਆਏ, ਤਾਂ ਨਾਰਾ ਜ਼ੋਰ ਨਾਲ ਲਾਉਣਾ, ਵਾਈਸ ਚਾਂਸਲਰ ਨੇ ਕੰਨਾਂ 'ਚ ਪਹੁੰਚਣਾ ਚਾਹੀਦਾ। ਮਿੱਠੀ ਪੁੰਨਰਵਾਸ ਦੀ
University Punjab ਦੀ,
ਮਿੱਠੀ ਪੁੰਨਰਵਾਸ ਦੀ
Punjab University Punjab ਦੀ।
ਪਤਾ ਨਹੀਂ ਯਾਰ ਮੈਨੂੰ ਤੁਹਾਡੀ ਬਾਤ ਸੁਣ ਰਹੀ ਜਾਂ ਤੁਸੀਂ ਨਾਰਾ ਨਹੀਂ ਚਲਾ ਰਹੇ।
ਦਰਸ਼, ਐ ਤਾਂ ਗੱਲ ਬਣਨੀ ਨਹੀਂ, ਤੂੰ ਐ ਕਰੋ, ਪਰਲਾ ਪਾਸਾ ਕਲੀਅਰ ਕਰ। ਵੀਰੇ, ਇੱਧਰ ਨੂੰ ਆ ਜਾਓ। ਦੇਖੋ, ਸਲੇਟੇ ਨੇ ਮੈਨੂੰ ਹੱਥ ਜੋੜੀ ਜਾਂਦਾ, ਵੱਡੀ ਗੱਲ ਆ। ਕਹਿਣ ਨੂੰ ਕਹਿ ਦਈਏ ਦਸ ਕਰੋੜ ਦਾ ਕੀ ਲਾਜ ਲੈਣਾ। ਤੇ ਬਹਾਲ ਕਰੋ, ਬਹਾਲ ਕਰੋ Punjab ਯੂਨੀਵਰਸਿਟੀ Punjab ਦੀ, Punjab ਯੂਨੀਵਰਸਿਟੀ Punjab ਦੀ।
ਚੁਣਾਵ ਬਹਾਲ ਕਰੋ,
ਬਹਾਲ ਕਰੋ, ਬਹਾਲ ਕਰੋ।
ਯੂਨੀਵਰਸਿਟੀ ਬੰਦ ਹੈ,
ਬੰਦ ਹੈ, ਬੰਦ ਹੈ,
ਯੂਨੀਵਰਸਿਟੀ ਬੰਦ ਹੈ,
ਬੰਦ ਹੈ, ਬੰਦ ਹੈ। ਚੰਡੀਗੜ੍ਹ Punjab ਦਾ,
ਚੰਡੀਗੜ੍ਹ Punjab ਦਾ। ਚਲੋ
Punjab ਯੂਨੀਵਰਸਿਟੀ Punjab ਦੀ। ਬਹਾਲ ਕਰੋ, ਬਹਾਲ ਕਰੋ,
ਚੱਲ ਚੱਲ ਤੇਰੇ ਚੱਲ।
ਬਹਾਲ ਕਰੋ, ਬਹਾਲ ਕਰੋ। ਮਿੱਠੀ ਚੰਨਰਵਾਬ ਦੀ Punjab ਯੂਨੀਵਰਸਿਟੀ Punjab ਦੀ, ਮਿੱਠੀ ਚੰਨਰਵਾਬ Punjab ਯੂਨੀਵਰਸਿਟੀ Punjab ਦੀ।
ਇੱਧਰ ਵਾਲੀ ਸਾਈਡ ਆ।
ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਆਰਐਸਐਸ ਬੀਜੇਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਘਵਾਦ ਹੋਬਰਬਾਦ।
ਇਹ ਮੇਰੇ ਕੋਲ ਫੜਾ, ਇਹ ਮੇਰੇ ਕੋਲ।
ਅੱਗੇ ਆ ਕੇ ਫੜ ਲਿਆ।